ਇਸ ਸਮੇਂ ਦੀ ਸਭ ਤੋਂ ਮਾੜੀ ਖਬਰ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ, ਗੋਲੂ ਕਾ ਮੋੜ ਛਾਂਗਾ ਰੋਡ ਤੇ ਮੌਜੂਦ ਹੈਗੇ ਆ, ਜਿੱਥੇ ਹੁਣੇ ਹੀ ਇੱਕ ਭਿਆਨਕ ਐਕਸੀਡੈਂਟ ਵਾਪਰਿਆ ਹੈਗਾ। ਜਿਹੜੀ ਐਲਟੋ ਗੱਡੀ ਤੁਹਾਨੂੰ ਦਿਖਾਈ ਦੇ ਰਹੀ ਹੈ ਤਸਵੀਰਾਂ ਦੇ ਵਿੱਚ ਸਾਹਮਣੇ, ਇਸ ਐਲਟੋ ਗੱਡੀ ਚਾਲਕ ਨੇ ਤਿੰਨ ਨੌਜਵਾਨਾਂ ਨੂੰ ਕੁਚਲ ਦਿੱਤਾ ਹੈ ਤੇ ਨੰਬਰ ਵੀ ਗੱਡੀ ਦਾ ਦਿਖਾ ਦਿੰਨੇ ਆ। ਤੇ ਇਸ ਗੱਡੀ ਦੇ ਕਾਰਨ ਤਿੰਨ ਨੌਜਵਾਨ ਜਿਹੜੇ ਆ ਕੁਚਲੇ ਗਏ ਆ। ਕਾਫੀ ਸਪੀਡ 'ਚ ਗੱਡੀ ਦੱਸੀ ਜਾ ਰਹੀ ਸੀ ਤੇ ਤਿੰਨੇ ਨੌਜਵਾਨਾਂ ਨੂੰ ਹਸਪੀਟਲ ਹੁਣੇ ਹੀ ਲੈ ਕੇ ਗਏ ਗਏ। ਗੱਡੀ ਦਾ ਨੰਬਰ ਵੀ ਦਿਖਾ ਦਿੰਨੇ ਆ, PB 61C 6648 ਇਸ ਗੱਡੀ ਦਾ ਨੰਬਰ ਹੈਗਾ। ਹੁਣੇ ਹੁਣੇ ਜਿਹੜੀ ਇਹ ਘਟਨਾ ਵਾਪਰੀ ਹੈਗੀ ਆ ਤੇ ਇੱਥੇ ਕੁਝ ਚਸ਼ਮਦੀਦ ਵੀ ਖੜੇ ਹੈਗੇ ਆ, ਪਰ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਦੀਆਂ ਲੱਤਾਂ ਵੀ ਟੁੱਟ ਗਈਆਂ ਨੇ, ਇਹ ਵੀ ਦੱਸਿਆ ਜਾ ਰਿਹਾ। ਕਾਫੀ ਸੱਟਾਂ ਜਿਹੜੀਆਂ ਨੇ ਤਿੰਨ ਨੌਜਵਾਨਾਂ ਨੂੰ ਲੱਗੀਆਂ ਨੇ। ਕਿਵੇਂ ਘਟਨਾ ਵਾਪਰੀ ਹੈਗੀ ਆ, ਗੱਲਬਾਤ ਕਰ ਲੈਂਦੇ ਆ। ਪਿੰਡ ਵਾਸੀ ਇੱਥੇ ਮੌਜੂਦ ਹੈਗੇ ਆ। ਤਸਵੀਰਾਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ ਕਿੰਨਾ ਭਿਆਨਕ ਐਕਸੀਡੈਂਟ ਹੋਇਆ। ਇਸ ਗੱਡੀ ਦੇ ਸ਼ੀਸ਼ੇ ਜਿਹੜੇ ਆ ਉਹ ਵੀ ਟੁੱਟ ਚੁੱਕੇ ਆ। ਕਿੰਨੇ ਲੋਕਾਂ ਨੂੰ ਸੱਟਾਂ ਲੱਗੀਆਂ ਜੀ?
ਸੱਟਾਂ ਤਿੰਨਾਂ ਬੰਦਿਆਂ ਨੂੰ ਲੱਗੀਆਂ ਨੇ, ਨੌਜਵਾਨ ਮੁੰਡੇ ਨੇ ਜੀ।
ਅੱਛਾ, ਕਿਵੇਂ ਵਾਪਰੀ ਘਟਨਾ ਸਾਰੀ?
ਉਹ ਪੈਦਲ ਆਂਦੇ ਪਏ ਸਨ ਟੁਰਦੇ।
ਜੀ।
ਤੇ ਸਾਡੇ ਪਿੰਡ ਦਾ ਮੁੰਡਾ ਦਾ ਨਾਂ ਫਕੀਰੂ ਹੋਏ, ਉਹ ਆਂਦਾ ਪਿਆ ਸੀ ਤੇ ਉਹਨੇ ਜਿੱਲੇ ਵੇਖਿਆ ਬੱਚੇ ਨੇ ਡਿੱਗੇ ਨੇ, ਉਹਨੇ ਭੱਜ ਤੇ ਰੌਲਾ ਪਾਇਆ ਤੇ ਉਹਨੇ ਚੱਕੇ ਨੇ ਗੱਡੀ ਭਜਾ ਲਿਆ ਇਹਨੇ। ਫਿਰ ਗੱਡੀ ਇੱਥੇ ਆ ਤੇ ਬੰਦ ਹੋ ਗਈ ਦੁਕਾਨ ਦੇ ਸਾਹਮਣੇ ਤੋਂ, ਗੱਡੀ ਛੱਡ ਕੇ ਭੱਜ ਗਏ ਨੇ। ਤੇ ਦਾਰੂ ਦੀ ਬੋਤਲ ਵਿੱਚ ਪਈ ਹੈ ਅੰਗਰੇਜ਼ੀ ਦੀ।
ਅੱਛਾ, ਸ਼ਰਾਬ ਵਿੱਚ ਹੈ?
ਹਾਂ, ਸ਼ਰਾਬ ਵਿੱਚ ਪਈ ਹੈ ਜੀ।
ਮੋਬਾਈਲ ਵੀ ਛੱਡ ਕੇ ਭੱਜ ਗਏ ਵਿੱਚ।
ਹਾਂਜੀ, ਮੋਬਾਈਲ ਵੀ ਵਿੱਚ ਹੈ?
ਮੋਬਾਈਲ ਹੀ ਵਿੱਚ ਹੈ।
ਪਤਾ ਲੱਗਿਆ ਗੱਡੀ ਕਿੱਥੋਂ ਦੀ ਹੈ?
ਗੱਡੀ ਦਾ ਪਤਾ
ਲੱਗਿਆ ਕੁਲਵਿੰਦਰ ਸਿੰਘ ਦੇ ਨਾਂ ਬੋਲਦੀ ਪਈ ਕਿਸੇ ਦੇ ਗੱਡੀ।
ਅੱਛਾ, ਆਨਲਾਈਨ?
ਹਾਂਜੀ, ਆਨਲਾਈਨ, ਸੈਕੰਡ ਓਨਰ।
ਹਾਂ, ਵੇਖ ਸਕਦੇ ਜੀ, ਦਾਰੂ ਜਿਹੜੀ ਹੈ, ਸ਼ਰਾਬ ਵਿੱਚ ਪਈ ਹੈ। ਕੁਝ ਦਾਰੂ ਜਿਹੜੀ ਪੀਤੀ ਹੋਈ ਵੀ ਹੈ, ਬੋਤਲ ਅੱਧੀ ਤੇ ਬਲੈਂਡਰ ਪ੍ਰਾਈਡ ਦੀ ਬੋਤਲ ਪਈ ਹੈ, ਨਾਲ ਗਲਾਸ ਵੀ ਤੇ ਹੋਰ ਸਮਾਨ ਵੀ ਜਿਹੜਾ ਗੱਡੀ ਦੇ ਵਿੱਚ ਪਿਆ ਹੈਗਾ ਤੇ ਮੋਬਾਈਲ ਵੀ ਛੱਡ ਗਏ ਗਏ ਨੇ। ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ ਤੇ ਤਿੰਨ ਨੌਜਵਾਨਾਂ ਦੇ ਕਾਫੀ ਸੱਟਾਂ ਲੱਗੀਆਂ ਹੈਗੀਆਂ ਨੇ। ਇਹ ਕਿੰਨੇ ਨੌਜਵਾਨ ਜਿਹੜੇ ਜ਼ਖਮੀ ਹੋਏ ਆ, ਕਿੰਨੀਆਂ ਕੁ ਸੱਟਾਂ ਵੀਰੇ?
ਸੱਟਾਂ ਤਿੰਨ ਬੰਦੇ ਜ਼ਖਮੀ ਹੋਏ ਨੇ ਤੇ ਇੱਕ ਦੀਆਂ ਤਿੰਨ ਲੱਤਾਂ ਟੁੱਟ ਗਈਆਂ ਨੇ ਤੇ ਦੋਵਾਂ ਜਣਿਆਂ ਨੂੰ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗ ਗਈਆਂ ਨੇ।
ਜੀ।
ਇਹ ਕਹਿੰਦੇ ਪਏ ਪਤਾ ਲੱਗਦਾ ਫੋਨ ਜਿਹੜੇ ਤੋਂ ਲੱਗਦਾ ਪਿਆ ਪਤਾ ਦੇਬੂ ਦਾ ਕਿਸੇ ਦਾ ਫੋਨ ਕਹੀ ਜਾਂਦੇ ਨੇ।
ਅੱਛਾ।
ਹਾਂ,
ਦੋਦੀ ਗੱਡੀ ਦੇਬੂ ਦੀ।
ਉਹ ਨੰਬਰ ਲਾਈ ਜਾਂਦੇ ਤਾਂ ਉਹ
ਹਾਂ।
ਫੋਨ ਆਈ ਜਾਂਦਾ ਦੇਬੂ ਦੇਬੂ ਦੇ।
ਬਿਲਕੁਲ ਜੀ, ਤੇ ਲੱਤਾਂ ਵੀ ਟੁੱਟ ਗਈਆਂ ਕਿਸੇ ਦਾ?
ਹਾਂ, ਲੱਤਾਂ ਟੁੱਟ ਗਈਆਂ ਦੋਵੇਂ।
ਦੋ ਦੀ ਲੱਤਾਂ ਟੁੱਟ
ਦੋ ਜਣ ਦੀਆਂ।
ਤੇ ਇੱਕ ਗੰਭੀਰ ਜ਼ਖਮੀ।
ਉਹ ਪੈਦਲ ਆ ਰਹੇ ਸੀ?
ਪੈਦਲ ਆ ਰਹੇ।
ਪੈਦਲ ਆ ਰਹੇ ਨੇ।
ਬਿਲਕੁਲ ਜੀ, ਪੈਦਲ ਆ ਰਹੇ ਨੌਜਵਾਨਾਂ ਦੇ ਉੱਪਰ ਇਸ ਗੱਡੀ ਨੇ ਜਿਹੜੀ ਆ ਉਹਨਾਂ ਦੇ ਉੱਪਰ ਚੜ ਗਈ, ਉਹਨਾਂ ਨੌਜਵਾਨਾਂ ਤਿੰਨਾਂ ਨੂੰ ਕੁਚਲ ਦਿੱਤਾ। ਦੇਖ ਸਕਦੇ ਹੋ ਕਿੰਨਾ ਭਿਆਨਕ ਐਕਸੀਡੈਂਟ ਹੋਇਆ। ਗੱਡੀ ਦੇ ਅੱਗੇ ਬੰਪਰ ਤੱਕ ਨੌਜਵਾਨਾਂ ਦੇ ਵਿੱਚ ਗੱਡੀ ਵੱਜੀ ਹੈ, ਜਿਸ ਕਰਕੇ ਇਸ ਬੰਪਰ ਵੀ ਗੱਡੀ ਦਾ ਟੁੱਟ ਗਿਆ, ਸ਼ੀਸ਼ਾ ਤੱਕ ਟੁੱਟ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹੈਗੇ ਆ ਤੇ ਪਿੰਡ ਵਾਸੀ ਇੱਥੇ ਮੌਜੂਦ ਨੇ ਨਾਰੀ ਖੋਖਰ ਦੇ। ਤਿੰਨ ਨੌਜਵਾਨ ਇਸ ਕਾਰ ਚਾਲਕ ਨੇ ਕੁਚਲ ਕੇ ਰੱਖ ਦਿੱਤੇ। ਸ਼ਰਾਬ ਪੀਤੀ ਹੋਈ ਦੱਸੀ ਜਾ ਰਹੀ ਹੈ, ਸ਼ਰਾਬ ਦੀ ਬੋਤਲ ਤੱਕ ਜਿਹੜੀ ਹੈ ਗੱਡੀ ਦੇ ਵਿੱਚ ਪਈ ਹੈਗੀ ਆ ਅੰਗਰੇਜ਼ੀ ਸ਼ਰਾਬ ਦੀ ਬੋਤਲ ਵੀ ਇੱਥੇ ਦਿਖਾਈ ਦੇ ਰਹੀ ਹੈ, ਹੋਰ ਸਮਾਨ ਵੀ ਜਿਹੜਾ ਉਹ ਨਾਲ ਪਿਆ ਦਿਖਾਈ ਦੇ ਰਿਹਾ ਤੇ ਇਸ ਗੱਡੀ ਚਾਲਕ ਨੇ ਤਿੰਨ ਨੌਜਵਾਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਦਿੱਤਾ ਤੇ ਦੋ ਨੌਜਵਾਨਾਂ ਦੀਆਂ ਕਾਫੀ ਜਿਹੜੀਆਂ ਸੱਟਾਂ, ਇੱਕ ਦੀ ਤਾਂ ਲੱਤ ਟੁੱਟੀ ਵੀ ਦੱਸੀ ਜਾ ਰਹੀ ਹੈ ਇੱਕ ਨੌਜਵਾਨ ਦੀ।
ਛੱਡ ਕੇ
ਤਸਵੀਰਾਂ, ਦੋ ਦੀਆਂ ਲੱਤਾਂ ਟੁੱਟੀਆਂ ਦੱਸੀਆਂ ਜਾ ਰਹੀਆਂ ਤੇ ਉਹਨਾਂ ਨੂੰ GURUHARSAHAI ਦੇ ਹਸਪੀਟਲ ਲੈ ਕੇ ਜਾ ਚੁੱਕੇ ਆ ਪਿੰਡ ਦੇ ਨੌਜਵਾਨ। ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕ ਵੀ ਇੱਥੇ ਇਕੱਠੇ ਹੋ ਗਏ, ਪੂਰਾ ਪਿੰਡ ਜਿਹੜਾ ਇੱਥੇ ਇਕੱਠਾ ਹੋ ਰੱਖਿਆ। ਗੋਲੂ ਕਾ ਮੋੜ ਛਾਂਗਾ ਰਾਏ ਰੋਡ ਦੀ ਇਹ ਘਟਨਾ ਹੈਗੀ ਹੈ। ਪਿੰਡ ਨਨਾਰੀ ਖੋਖਰ ਦੇ ਲਾਗੇ ਜਿਹੜਾ ਇਹ ਹੁਣੇ ਹੀ ਐਕਸੀਡੈਂਟ ਵਾਪਰਿਆ ਹੈਗਾ, ਹੁਣੇ ਜਿਹੜੀ ਇਹ ਤਾਜ਼ੀ ਘਟਨਾ ਵਾਪਰੀ ਹੈਗੀ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਇਸੇ ਪਿੰਡ ਨਨਾਰੀ ਖੋਖਰ ਤੇ ਹੀ ਤਿੰਨੇ ਨੌਜਵਾਨ ਦੱਸੇ ਜਾ ਰਹੇ ਆ। ਇਹ ਕਿਹੜੇ ਕਿਹੜੇ ਨੌਜਵਾਨ ਸੀ, ਕੀ ਨਾਮ ਸੀ, ਕਿੰਦੇ ਬੇਟੇ ਸੀ?
ਇੱਕ ਤਾਂ ਬੂਟਾ ਸੀ, ਇੱਕ ਗੀਤਾ।
ਅੱਛਾ ਜੀ।
ਤੇ ਇੱਕ ਤੀਜਾ ਆਪਣਾ ਸੁਰਿੰਦਰ।
ਸੁਰਿੰਦਰ।
ਹਾਂਜੀ।
ਤਿੰਨ ਨੌਜਵਾਨ ਸੀ।
ਜਗਸੀਰ ਹੈਗਾ ਉਹਦਾ ਨਾਮ, ਬੂਟਾ ਨਹੀਂ, ਜਗਸੀਰ।
ਜਗਸੀਰ ਹੈ ਬੂਟਾ ਸਿੰਘ ਦਾ ਨਾਮ।
ਤਿੰਨਾਂ ਚੋਂ ਦੋ ਦੇ ਲੱਤਾਂ ਟੁੱਟ ਗਈਆਂ?
ਦੋ ਦੀਆਂ ਲੱਤਾਂ ਟੁੱਟ ਗਈਆਂ, ਇੱਕ ਗੰਭੀਰ ਜ਼ਖਮੀ।
ਇੱਕ ਗੰਭੀਰ ਜ਼ਖਮੀ ਹੈ, ਹਸਪੀਟਲ ਲੈ ਗਏ।
ਹਾਂਜੀ, ਹਸਪੀਟਲ ਲੈ ਗਏ।
ਹਾਂ, ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਗੱਡੀ ਨੇ ਤਿੰਨ ਨੌਜਵਾਨ ਜਿਹੜੇ ਆ ਸੈਰ ਦੇ ਲਈ ਨਿਕਲੇ ਸੀ, ਪੈਦਲ ਚੱਲ ਰਹੇ ਸੀ ਰੋਡ ਤੇ, ਤੇ ਪਿੱਛੋਂ ਆ ਕੇ ਟੱਕਰ ਜਿਹੜੀ ਆ, ਚਸ਼ਮਦੀਦਾਂ ਦੇ ਗਵਾਹਾਂ ਦੇ ਮੁਤਾਬਕ ਉਹ ਟੱਕਰ ਜਿਹੜੀ ਹੈ ਇਸ ਗੱਡੀ ਨੇ ਮਾਰਤੀ। ਨੌਜਵਾਨ ਪੈਦਲ ਜਾਂਦੇ ਚ ਇੰਨੀ ਕਿੰਨੀ ਗੱਡੀ ਤੇਜ਼ ਹੋਊਗੀ, ਦੇਖ ਸਕਦੇ ਹੋ ਗੱਡੀ ਦੇ ਆਪਣੇ ਖੁਦ ਦੇ ਪਰਖੱਚੇ ਜਿਹੜੇ ਆ ਇਹਦੇ ਉੱਡ ਗਏ ਆ। ਤਸਵੀਰਾਂ ਤੁਹਾਨੂੰ
ਅੱਧਾ ਕਿਲੋਮੀਟਰ ਕੁਚਲਦੀ ਆਈ ਹੈ।
ਅੱਛਾ, ਅੱਧਾ ਕਿਲੋਮੀਟਰ ਤੱਕ?
ਹਾਂਜੀ, ਕੁਚਲਦੀ ਆਈ।
ਇੱਥੇ ਆ ਕੇ ਬੰਦ ਹੋ ਗਈ?
ਹਾਂ, ਇੱਥੇ ਆ ਕੇ ਬੰਦ ਹੋ ਗਈ।
ਅੱਧਾ ਕਿਲੋਮੀਟਰ ਤੋਂ।
ਨਾਲ ਹੀ ਲਈ ਆਈ ਹੈ ਖਿੱਚ ਕੇ ਗੱਡੀ ਅੱਧਾ ਕਿਲੋਮੀਟਰ।
ਬਿਲਕੁਲ ਜੀ, ਤਸਵੀਰ ਮੈਂ ਇੱਕ ਤੁਹਾਨੂੰ ਦਿਖਾ ਦਿੰਦੇ ਗਿਆ ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਡੇਰਾ ਸ਼੍ਰੀ ਭਜਨਗੜ੍ਹ ਸਾਹਿਬ ਤੋਂ ਮਾਤਰ 500 ਮੀਟਰ ਦੂਰੀ ਤੇ ਗੋਲੂਕਾ ਮੋੜ ਤੋਂ, ਗੋਲੂਕਾ ਤੋਂ ਨਨਾਰੀਆਂ ਦੇ ਵਿਚਕਾਰ ਇਹ ਜਿਹੜੀ ਇਹ ਘਟਨਾ ਵਾਪਰੀ ਹੈਗੀ ਹੈ। ਸਾਹਮਣੇ ਤੁਹਾਨੂੰ ਤਸਵੀਰ ਵਿੱਚ ਡੇਰਾ ਸ਼੍ਰੀ ਭਜਨਗੜ੍ਹ ਸਾਹਿਬ ਗੋਲੂਕਾ ਮੋੜ ਦੀ ਖੂਬਸੂਰਤ ਇਮਾਰਤ ਜ਼ਰੂਰ ਦਿਖਾਈ ਦੇ ਰਹੀ ਹੈ, ਪਰ ਉਸ ਤੋਂ ਕੁਝ ਹੀ ਦੂਰੀ ਤੇ ਨਨਾਰੀ ਖੋਖਰ ਦੇ ਲਾਗੇ ਇਹ ਘਟਨਾ ਵਾਪਰੀ ਹੈਗੀ ਆ। ਪਿੱਛੇ ਘਟਨਾ ਵਾਪਰਦੀ ਹੈ ਤੇ ਗੱਡੀ ਇੱਥੋਂ ਤੱਕ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਆ ਕੇ ਗੱਡੀ ਇੱਥੇ ਜ਼ਰੂਰ ਬੰਦ ਹੋ ਗਈ ਤੇ ਗੱਡੀ ਬੰਦ ਹੋਣ ਤੋਂ ਬਾਅਦ ਮੌਕੇ ਤੇ ਜਿਹੜੇ ਆ ਗੱਡੀ ਚਾਲਕ ਉਹ ਫਰਾਰ ਹੋ ਗਿਆ। ਗੱਡੀ ਦਾ ਨੰਬਰ ਜਿਹੜਾ ਇੱਕ ਵਾਰ ਫਿਰ ਦਿਖਾ ਦਿੰਦੇ ਹੈਗੇ ਆ, PB 61 C 6648 ਇਸ ਗੱਡੀ ਦਾ ਨੰਬਰ ਹੈਗਾ। ਇਹ ਨੰਬਰ ਤੁਸੀਂ ਦੇਖ ਸਕਦੇ ਹੋ। ਇਸ ਗੱਡੀ ਨੇ ਤਿੰਨ ਨੌਜਵਾਨਾਂ ਨੂੰ ਹੁਣੇ ਹੁਣੇ ਜਿਹੜੀ ਆ ਤਾਜ਼ੀ ਘਟਨਾ ਵਾਪਰੀ ਹੈਗੀ ਆ, ਹੁਣੇ ਹੁਣੇ ਜਿਹੜਾ ਕੁਚਲਿਆ ਹੈਗਾ, ਤਿੰਨ ਨੌਜਵਾਨਾਂ ਨੂੰ ਇਸ ਗੱਡੀ ਨੇ ਕੁਚਲਤਾ। ਇੰਨੀ ਫਾਸਟ ਜਿਹੜੀ ਆ ਤੇਜ਼ ਗੱਡੀ ਦੱਸੀ ਜਾ ਰਹੀ ਸੀ, ਜਿਸ ਕਰਕੇ ਖੁਦ ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਸ਼ੀਸ਼ਾ ਫਰੰਟ ਟੁੱਟਿਆ, ਇੱਥੋਂ ਤੱਕ ਬੋਨਟ, ਬੰਪਰ ਵਗੈਰਾ ਵੀ ਉਖੜ ਗਏ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਹਾਲਾਤ ਕੀ ਹੋ ਗਏ। ਪਰ ਜਿਨ੍ਹਾਂ ਨੌਜਵਾਨਾਂ ਦੇ ਵਿੱਚ ਵੱਜੀ, ਲੱਤਾਂ ਤੋੜਤੀਆਂ ਉਹਨਾਂ ਨੌਜਵਾਨਾਂ ਦੀਆਂ ਤੇ ਗੰਭੀਰ ਜ਼ਖਮੀ ਜਿਹੜੇ ਆ ਤਿੰਨੇ ਨੌਜਵਾਨ ਦੱਸੇ ਜਾ ਰਹੇ ਆ। ਉਹਨਾਂ ਨੂੰ ਸਭ ਤੋਂ ਪਹਿਲਾਂ ਸਰਕਾਰੀ ਹਸਪਤਾਲ GURUHARSAHAI ਲਿਜਾਇਆ ਗਿਆ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਨੌਜਵਾਨਾਂ ਦੀ ਹਾਲਾਤ ਕੀ ਹੈਗੇ ਆ, ਜਿਹੜੇ ਨੌਜਵਾਨ ਲੈ ਕੇ ਗਏ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਜਾਣ ਲੈਂਦੇ ਆ ਹੁਣ ਨੌਜਵਾਨਾਂ ਦੀ ਉਹਨਾਂ ਦੀ ਸਥਿਤੀ ਕੀ ਹੈਗੀ ਹੈ। ਪਿੱਛੇ ਜਿਹੜੀ ਤੁਹਾਨੂੰ ਦਿਖਾਈ ਦੇ ਰਿਹਾ, ਉਸ ਸਾਈਡ ਤੋਂ ਇਹ ਘਟਨਾ ਵਾਪਰੀ ਹੈਗੀ ਆ। ਜਿਹੜੇ ਨੌਜਵਾਨ ਇਹਨਾਂ ਨੂੰ ਚੱਕ ਕੇ ਲੈ ਗਏ ਹਸਪੀਟਲ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਆ, ਹਾਂ, ਕੀ ਹਾਲਾਤ ਜਿਹੜੇ ਆ ਉਹ ਬਣੇ ਹੈਗੇ ਆ, ਹੁਣ ਤੱਕ ਸਥਿਤੀ ਜਿਹੜੀ ਹੈ ਉਹ ਕਿਵੇਂ ਆ, ਇਹਨਾਂ ਨੌਜਵਾਨਾਂ ਦੀ ਸਥਿਤੀ ਕਿਵੇਂ ਹੈਗੀ ਆ। ਜਿਸ ਨੌਜਵਾਨ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ ਆ ਫੋਨ ਲਾਈਨ ਤੇ, ਗੱਲਬਾਤ ਜਿਹੜੀ ਹੈ ਉਸ ਨੌਜਵਾਨ ਦੇ ਨਾਲ ਕਰ ਲੈਂਦੇ ਹੈਗੇ ਆ। ਗੱਲਬਾਤ ਕਰਦੇ ਆ। ਤਸਵੀਰਾਂ ਜਿਹੜੀਆਂ ਨੇ ਲੈ ਠੀਕ ਹੈ। ਹਾਂਜੀ ਰਾਜੂ ਜੀ, ਮੈਂ ਲਾਈਵ ਹੈਗਾ, ਤੁਸੀਂ ਉਹਨਾਂ ਮਰੀਜ਼ਾਂ ਨੂੰ ਲੈ ਕੇ ਗਏ ਹੋ ਹਸਪੀਟਲ, ਕੀ ਹਾਲਾਤ ਹੈਗੇ ਆ? ਮੌਕੇ ਤੇ ਅਸੀਂ ਖੜੇ ਹੈਗੇ ਆ ਜੀ।
ਹਾਲਾਤ ਏਦਾਂ ਜੀ, ਇੱਕ ਤਾਂ ਮੈਂ ਸਰਪੰਚ ਸਾਹਿਬ ਨਾਲ, ਦੇਸਰਾਜ ਜੀ ਨਾਲ ਗੱਲ ਹੋਈ ਹੈ।
ਜੀ।
ਤਾਂ ਜ਼ਿਆਦਾ ਸੀਰੀਅਸ ਹੈ ਜੀ ਇੱਕ ਮੁੰਡਾ ਬੂਟਾ, ਆਪਣੇ ਪਿੰਡ ਦਾ, ਨਨਾਲੀ ਖੋਖਰ ਦਾ।
ਜੀ।
ਜਗਸੀਰ ਹੈ ਉਹਦਾ ਸਿੱਧਾ ਨਾਮ, ਤੇ ਉਹ ਜ਼ਿਆਦਾ ਸੀਰੀਅਸ ਹੈ ਜੀ। ਇੱਕ ਨੂੰ ਮੈਂ ਲੈ ਕੇ ਗਿਆ ਜੀ, ਇਹਦੀਆਂ ਲੱਤਾਂ ਦੋਨੋਂ ਮਤਲਬ ਕਿ ਟੁੱਟ ਗਈਆਂ ਨੇ ਜੀ।
ਲੱਤਾਂ ਟੁੱਟ ਗਈਆਂ?
ਹਾਂਜੀ, ਹਾਂਜੀ।
ਜਿਹੜੇ ਮਰੀਜ਼ ਨੂੰ ਤੁਸੀਂ ਲੈ ਕੇ ਗਏ ਹੋ ਸਰਕਾਰੀ ਹਸਪਤਾਲ, ਉਹ ਕੀ ਨਾਮ ਹੈ, ਕੀ ਹਾਲਾਤ ਕੀ ਆ ਉਹਦੀ?
ਇਹਦਾ ਨਾਮ ਹੈਗਾ ਜੀ, ਇਹ ਗੀਤਾ ਨਾਮ ਹੈ ਇਹਦਾ ਮੁੰਡੇ ਦਾ, ਮਤਲਬ ਕਿ ਪਿੰਡ ਦੇ ਵਿੱਚ ਗੀਤਾ ਨਾਮ ਇਹਦਾ ਕਹਿੰਦੇ ਨੇ।
ਜੀ। ਕਿੰਨੀਆਂ ਕੁ ਸੱਟਾਂ ਨੇ ਇਹਨਾਂ ਨੌਜਵਾਨਾਂ ਨੂੰ?
ਹਾਂਜੀ, ਹਾਂਜੀ, ਗੁਰਮੀਤ ਸਿੰਘ ਹੈ ਜੀ ਨਾਮ ਇਹਦਾ ਮੁੰਡੇ ਦਾ।
ਜੀ।
ਹਾਂ, ਇੱਕ ਰਜਿੰਦਰ ਸਿੰਘ ਹੈ ਤੇ ਇੱਕ ਹੈਗਾ ਜਗਸੀਰ ਸਿੰਘ।
ਹੁਣ ਕਿੱਥੇ ਲੈ ਕੇ ਗਏ ਹੋ ਇਹਨਾਂ ਨੌਜਵਾਨਾਂ ਨੂੰ, ਕਿੱਥੇ ਲੈ ਕੇ ਗਏ ਹੋ?
ਮੈਂ ਉਹ ਦੂਸਰੇ ਤਾਂ ਲੈ ਗਏ ਨੇ ਜੀ, ਫਰੀਦਕੋਟ ਚੱਲੇ ਨੇ, ਰਸਤੇ 'ਚ ਨੇ। ਮੈਂ ਇਹ GURUHARSAHAI ਤੋਂ ਇਹਦਾ ਟ੍ਰੀਟਮੈਂਟ, ਇਹਨੂੰ ਟੀਕੇ ਟੂਕੇ ਲਵਾਏ ਨੇ ਜੀ, ਪੇਨ ਬਹੁਤ ਸੀ ਇਹਨੂੰ।
ਠੀਕ ਹੈ, ਧੰਨਵਾਦ ਜੀ ਜਾਣਕਾਰੀ ਲਈ। ਬਿਲਕੁਲ ਜੀ, ਨੌਜਵਾਨਾਂ ਨੂੰ ਅੱਛਾ, ਲੈ ਕੇ ਜਾ ਰਹੇ।
ਜਾ ਰਹੇ ਹਾਂ ਜੀ।
ਨੌਜਵਾਨਾਂ ਨੂੰ ਫਰੀਦਕੋਟ ਦੇ ਲਈ ਰੈਫਰ ਜਿਹੜਾ ਹੈ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹੈਗੇ ਆ। ਇੰਨੀ ਫਾਸਟ ਗੱਡੀ ਨੇ ਇੰਨਾ ਭਿਆਨਕ ਐਕਸੀਡੈਂਟ ਜਿਹੜਾ ਇਸੇ ਕਾਰ ਦੇ ਕਰਕੇ ਹੋਇਆ ਤੇ ਜਿਸ ਕਰਕੇ ਤਿੰਨ ਨੌਜਵਾਨ ਗੰਭੀਰ ਫੱਟੜ ਹੋਏ ਆ। ਉਹਨਾਂ ਨੌਜਵਾਨਾਂ ਨੂੰ GURUHARSAHAI ਫਸਟ ਏਡ ਦੇਣ ਤੋਂ ਬਾਅਦ ਰੈਫਰ ਜਿਹੜਾ ਹੈ ਫਰੀਦਕੋਟ ਮੈਡੀਕਲ ਕਾਲਜ ਲਈ ਕਰ ਦਿੱਤਾ ਗਿਆ। ਜਾਣਕਾਰੀ ਦੇਣ ਲਈ ਸਾਡੇ ਨਾਲ ਰਾਜਪ੍ਰੀਤ ਥਿੰਦ ਹੋਰੀਂ ਫੋਨ ਲਾਈਨ ਤੇ ਜੁੜੇ ਸੀ, ਜਿਹੜੇ ਇਹਨਾਂ ਮਰੀਜ਼ਾਂ ਨੂੰ ਚੁੱਕ ਕੇ ਲੈ ਗਏ, ਜਿਹੜੇ ਇਹਨਾਂ ਮਰੀਜ਼ਾਂ ਨੂੰ, ਜਿਹੜੇ ਨੌਜਵਾਨ ਫੱਟੜ ਹੋਏ, ਜਿਨ੍ਹਾਂ ਨੂੰ ਲਿਜਾਇਆ ਜਾ ਰਿਹਾ, ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ। ਤਸਵੀਰ ਜਿਹੜੀ ਹੈ ਮੈਂ ਤੁਹਾਨੂੰ ਦਿਖਾ ਦਿੰਨਾ। ਇਸ ਤੋਂ ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਹਾਂ, ਜਿੱਥੇ ਉਹ ਸਾਹਮਣੇ ਲਾਈਟ ਜਗ ਰਹੀ ਹੈ, ਲਗਭਗ 100-200 ਮੀਟਰ ਅੱਗੇ ਨੌਜਵਾਨਾਂ ਨੂੰ ਇੱਕ ਘਸੀਟਦੀ ਹੋਈ ਗੱਡੀ, ਜਦ ਗੱਡੀ ਚਾਲਕ ਨੇ ਗੱਡੀ ਭਜਾ ਲਈ ਤਾਂ ਇਸ ਜਗ੍ਹਾ ਤੇ ਆ ਕੇ ਇਹ ਗੱਡੀ ਬੰਦ ਹੋ ਜਾਂਦੀ ਹੈ। ਇਹ ਗੱਡੀ ਅਚਾਨਕ ਬੰਦ ਹੁੰਦੀ ਹੈ ਤੇ ਗੱਡੀ ਨੂੰ ਛੱਡ ਕੇ ਗੱਡੀ ਚਾਲਕ ਚਲੇ ਜਾਂਦੇ ਆ। ਜਿਸ ਗੱਡੀ ਦੇ ਵਿੱਚ ਦਾਰੂ ਦਾ ਸੇਵਨ ਕੀਤਾ ਦੱਸਿਆ ਜਾ ਰਿਹਾ, ਕਥਿਤ ਦੋਸ਼ ਜਿਹੜੇ ਆ ਪਿੰਡ ਵਾਸੀਆਂ ਵੱਲੋਂ ਇਹ ਲਗਾਏ ਜਾ ਰਹੇ ਆ ਤੇ ਇਹ ਵੀ ਗੱਲ ਕਹੀ ਜਾ ਰਹੀ ਹੈ, ਗੱਡੀ ਦੇ ਵਿੱਚ ਪਈ ਹੋਈ ਸ਼ਰਾਬ, ਪੀਤੀ ਹੋਈ ਸ਼ਰਾਬ ਵੀ ਜ਼ਰੂਰ ਦਿਖਾਈ ਦੇ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਉਹ ਵੀ ਦੇਖ ਸਕਦੇ ਹੋ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਮਾੜੀ ਘਟਨਾ ਜਿਹੜੀ ਵਾਪਰੀ ਹੈਗੀ ਹੈ, ਪਿੰਡ ਨਨਾਰੀ ਖੋਖਰ ਦੇ ਲਾਗੇ ਜਿਹੜੀ ਇਹ ਘਟਨਾ ਵਾਪਰੀ ਹੈਗੀ ਹੈ। ਪਿੰਡ ਨਨਾਰੀ ਖੋਖਰ ਦੇ ਤਿੰਨ ਨੌਜਵਾਨ ਜੋ ਇਸ ਰੋਡ ਤੇ ਆ ਰਹੇ ਸੀ, ਪਿੱਛੇ ਇਸ ਗੱਡੀ ਨੇ ਟੱਕਰ ਮਾਰੀ। ਟੱਕਰ ਮਾਰਨ ਤੋਂ ਬਾਅਦ ਕੁਚਲ ਦਿੱਤਾ ਗਿਆ ਤਿੰਨ ਨੌਜਵਾਨਾਂ ਨੂੰ ਤੇ ਲੱਤਾਂ ਤੱਕ ਜਿਹੜੀਆਂ ਨੇ ਉਹ ਟੁੱਟ ਜਾਣ ਦੀ ਗੱਲ ਸਾਹਮਣੇ ਆਈ ਹੈ। ਫੋਨ ਲਾਈਨ ਤੇ ਸਾਡੇ ਨਾਲ ਉਹ ਨੌਜਵਾਨ ਜੁੜੇ ਹੋਏ ਸੀ, ਜਿਹੜੇ ਨੌਜਵਾਨ ਇਹਨਾਂ ਨੂੰ ਗੱਡੀ ਦੇ ਵਿੱਚ ਲੱਦ ਕੇ ਲੈ ਗਏ, ਹਸਪੀਟਲ ਦੇ ਲਈ ਲੈ ਗਏ। ਉਹਨਾਂ ਨੇ ਇਹੀ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਨੂੰ ਹੁਣ ਰੈਫਰ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ ਫਰੀਦਕੋਟ ਦੇ ਲਈ। GURUHARSAHAI ਸਰਕਾਰੀ ਹਸਪੀਟਲ ਤੋਂ ਬਾਅਦ ਰੈਫਰ ਜਿਹੜਾ ਹੈ ਫਰੀਦਕੋਟ ਦੇ ਲਈ ਕਰ ਦਿੱਤਾ ਗਿਆ ਹੈ। ਤਸਵੀਰ ਜਿਹੜੀ ਹੈ ਤੁਸੀਂ ਦੇਖ ਰਹੇ ਹੈਗੇ, ਮੌਕੇ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ। ਬੜੀ ਮੰਦਭਾਗੀ ਘਟਨਾ ਜਿਹੜੀ ਆ ਹੁਣੇ ਹੁਣੇ ਪਿੰਡ ਨਨਾਰੀ ਖੋਖਰ, ਗੋਲੂ ਕਾ ਮੋੜ ਤੇ ਨਨਾਰੀ ਖੋਖਰ ਦੇ ਵਿਚਾਲੇ ਜਿਹੜੀ ਇਹ ਘਟਨਾ ਵਾਪਰੀ ਹੈਗੀ ਆ। ਪਿੰਡ ਵਾਸੀ ਇੱਥੇ ਮੌਜੂਦ ਹੈਗੇ ਆ। ਇੰਨੀ ਮੰਦਭਾਗੀ ਘਟਨਾ, ਤਿੰਨ ਨੌਜਵਾਨ ਸੈਰ ਦੇ ਲਈ ਰੋਡ ਤੇ ਨਿਕਲੇ ਹੋਏ ਸੀ, ਆਪਣੀ ਸਾਈਡ ਤੇ ਜਾ ਰਹੇ ਸੀ ਤੇ ਪਿੱਛੇ ਆ ਰਹੀ ਤੇਜ਼ ਗੱਡੀ, ਜਿਸ ਦੇ ਵਿੱਚ ਗੱਡੀ ਚਾਲਕਾਂ ਵੱਲੋਂ ਸ਼ਰਾਬ ਦੀਆਂ ਬੋਤਲਾਂ ਵਿੱਚ ਪਈਆਂ ਦਿਖਾਈ ਦੇ ਰਹੀਆਂ ਨੇ। ਇਹ ਹੀ ਦੱਸਿਆ ਜਾ ਰਿਹਾ ਮੌਕੇ ਤੇ ਜਿਹੜੇ ਲੋਕ ਇੱਥੇ ਮੌਜੂਦ ਹੈਗੇ ਆ ਵੀ ਕਿਤੇ ਨਾ ਕਿਤੇ ਦਾਰੂ ਪੀਤੀ ਹੋਈ ਜ਼ਰੂਰ ਸੀ, ਜਿਸ ਦੇ ਕਾਰਨ ਇਹ ਘਟਨਾ ਵਾਪਰੀ, ਜਿਸ ਦੇ ਕਾਰਨ ਇਹਨਾਂ ਨੌਜਵਾਨਾਂ ਦਾ ਭਾਰੀ ਨੁਕਸਾਨ ਹੋਇਆ, ਜਿਨ੍ਹਾਂ ਨੌਜਵਾਨਾਂ ਨੂੰ ਫੱਟੜ ਹੋਣ ਤੋਂ ਬਾਅਦ, ਲੱਤਾਂ ਟੁੱਟਣ ਤੋਂ ਬਾਅਦ, ਹੋਰ ਗੰਭੀਰ ਸੱਟਾਂ ਲੱਗਣ ਤੋਂ ਬਾਅਦ ਪਹਿਲਾਂ ਸਰਕਾਰੀ ਹਸਪਤਾਲ GURUHARSAHAI ਆਪਣੀਆਂ ਗੱਡੀਆਂ ਦੇ ਵਿੱਚ ਲੋਕ ਲੱਦ ਕੇ ਲੈ ਗਏ। ਉਸ ਤੋਂ ਬਾਅਦ ਜਿਹੜੇ ਨੌਜਵਾਨ ਲੈ ਕੇ ਗਏ, ਫੋਨ ਲਾਈਨ ਤੇ ਗੱਲ ਹੋਈ ਸਾਡੀ ਉਹਨਾਂ ਨਾਲ, ਰਾਜਪ੍ਰੀਤ ਥਿੰਦ ਹੋਰਾਂ ਦੇ ਨਾਲ, ਕਹਿੰਦੇ ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਜਿਹੜਾ ਹੈ ਫਰੀਦਕੋਟ ਦੇ ਲਈ ਕਰ ਦਿੱਤਾ ਗਿਆ। ਬੜੀ ਮੰਦਭਾਗੀ ਘਟਨਾ ਤੁਹਾਨੂੰ ਦਿਖਾ ਰਹੇ ਹੈਗੇ ਆ। ਅਜੇ ਵੀ ਲੋਕ ਜਿਹੜੇ ਇੱਥੇ ਪਿੰਡ ਵਾਸੀ ਇਕੱਠੇ ਹੈਗੇ ਆ। ਹਾਲਾਤ ਜਿਹੜੇ ਆ, ਜਿਹੜੇ ਲੋਕ ਗੰਭੀਰ ਹੋਏ ਆ, ਕੋਈ ਸਥਿਰ ਹਾਲਾਤ ਨਹੀਂ ਹੈਗੇ, ਹਾਲਾਤ ਗੰਭੀਰ ਦੱਸੇ ਜਾ ਰਹੇ ਆ। ਇਸੇ ਗੱਡੀ PB 61 C 6648 ਗੱਡੀ ਦੇ ਕਾਰਨ ਤਿੰਨ ਨੌਜਵਾਨ ਸੜਕੀ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋਏ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਲਾਈਵ ਦਿਖਾ ਰਹੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਇਨਸਾਨੀਅਤ ਨਾਤੇ ਉਹਨਾਂ ਨੂੰ ਚੱਕਣਾ ਫਰਜ਼ ਬਣਦਾ ਸੀ। ਦਾਰੂ ਦੀਆਂ ਬੋਤਲਾਂ ਪਈਆਂ ਹੋਈਆਂ ਵੀ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀਆਂ ਨੇ, ਟੁੱਟਿਆ ਸ਼ੀਸ਼ਾ ਤੇ ਪਿੰਡ ਵਾਸੀ ਮੌਜੂਦ ਜਿਨ੍ਹਾਂ ਨੇ ਨੌਜਵਾਨਾਂ ਨੂੰ ਚੱਕਿਆ, ਚੱਕਣ ਤੋਂ ਬਾਅਦ ਸਰਕਾਰੀ ਹਸਪੀਟਲ ਦੇ ਲਈ ਲੈ ਕੇ ਗਏ, ਰਵਾਨਾ ਕੀਤਾ। ਉਸ ਤੋਂ ਬਾਅਦ ਪਿੰਡ ਵਾਸੀ ਹੁਣ ਇੱਥੇ ਮੌਜੂਦ ਹੈਗੇ ਆ, ਪਰ ਜਿਨ੍ਹਾਂ ਦੀ ਗੱਡੀ ਹੈ ਉਹ ਗੱਡੀ ਚਾਲਕ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਇੱਥੋਂ ਫਰਾਰ ਹੋ ਗਏ, ਇੱਥੋਂ ਭੱਜ ਗਏ। ਪਰ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਦੁੱਖ ਭਰੀ ਇਹ ਘਟਨਾ ਵਾਪਰੀ ਹੈਗੀ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਖੜੇ ਆ। ਕੁਝ ਲੋਕ ਪਿੰਡ ਵਾਸੀ ਮਗਰ ਵੀ ਚਲੇ ਗਏ, ਪਰ ਇਹੀ ਦੱਸਿਆ ਜਾ ਰਿਹਾ ਕਿ ਉਹ ਨੌਜਵਾਨ ਗੰਭੀਰ ਜ਼ਖਮੀ ਹੋਏ, ਲੱਤਾਂ ਤੱਕ ਟੁੱਟ ਗਈਆਂ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਸਭ ਤੋਂ ਪਹਿਲਾਂ GURUHARSAHAI ਲਿਆਂਦਾ ਗਿਆ, ਲੈ ਕੇ ਗਏ। ਉਸ ਤੋਂ ਬਾਅਦ ਉੱਥੋਂ ਰੈਫਰ ਜਿਹੜਾ ਹੈ, ਹਾਲਤ ਸਥਿਰ ਨਾ ਦੇਖਦਿਆਂ ਹੋਇਆਂ, ਹਾਲਤ ਗੰਭੀਰ ਦੇਖਦਿਆਂ ਹੋਇਆਂ ਫਰੀਦਕੋਟ ਮੈਡੀਕਲ ਕਾਲਜ ਦੇ ਲਈ ਰਵਾਨਾ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਿਰੋਜ਼ਪੁਰ ਜ਼ਿਲ੍ਹੇ ਦੀ ਹਲਕਾ GURUHARSAHAI ਦੀ ਸਭ ਤੋਂ ਮੰਦਭਾਗੀ ਘਟਨਾ ਹੁਣੇ-ਹੁਣੇ ਜਿਹੜਾ ਕੁਝ ਸਮਾਂ ਪਹਿਲਾਂ ਵਾਪਰੀ ਆ। ਤਿੰਨ ਨੌਜਵਾਨ ਇਸੇ ਘਟਨਾ ਦਾ ਸ਼ਿਕਾਰ ਹੋ ਜਾਂਦੇ। ਇੱਕ ਆਲਟੋ ਗੱਡੀ ਕੁਚਲ ਕੇ ਅੱਗੇ ਚਲੀ ਜਾਂਦੀ ਹੈ, ਜਿਸ ਦੇ ਕਾਰਨ ਨੌਜਵਾਨਾਂ ਦੀਆਂ ਲੱਤਾਂ ਤੱਕ ਟੁੱਟ ਜਾਣ ਦੀ ਗੱਲ ਸਾਹਮਣੇ ਆ ਰਹੀ ਹੈਗੀ ਹੈ। ਇਹਨਾਂ ਨੌਜਵਾਨਾਂ ਦੀ ਹਾਲਤ ਸਥਿਰ ਨਾ ਹੋਣ ਦੇ ਕਾਰਨ, ਸੱਟਾਂ ਹੋਣ ਦੇ ਕਾਰਨ ਮੈਡੀਕਲ ਕਾਲਜ ਫਰੀਦਕੋਟ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਲਈ ਜ਼ਰੂਰ ਰੈਫਰ ਕਰ ਦਿੱਤਾ ਗਿਆ। ਪਰ ਪਿੰਡ ਦੇ ਲੋਕ ਇਸ ਸਹਿਮ ਦੇ ਵਿੱਚ ਹੈਗੇ ਆ ਕਿ ਇੱਕ ਗੱਡੀ ਚਾਲਕ ਦੀ ਅਣਗਹਿਲੀ ਦੇ ਕਾਰਨ ਤਿੰਨ ਨੌਜਵਾਨ ਜਿਹੜੇ ਹੱਟੇ ਕੱਟੇ ਨੌਜਵਾਨਾਂ ਨੂੰ ਕੁਚਲ ਦਿੱਤਾ ਤੇ ਐਕਸੀਡੈਂਟ ਇੰਨਾ ਭਿਆਨਕ ਹੋਇਆ ਕਿ ਉਹਨਾਂ ਨੌਜਵਾਨਾਂ ਦੇ ਐਕਸੀਡੈਂਟ ਦੇ ਨਾਲ ਗੱਡੀ ਦੇ ਤੁਸੀਂ ਇਹ ਵੇਖ ਸਕਦੇ ਹੋ ਪਰਖੱਚੇ ਉੱਡੇ ਹੋਏ ਦਿਖਾਈ ਦੇ ਰਹੇ, ਸ਼ੀਸ਼ਾ ਤੱਕ ਟੁੱਟ ਗਿਆ। ਹਾਲਾਤ ਜਿਹੜੇ ਆ ਉਹ ਕੀ ਬਣ ਗਏ, ਪੂਰੀ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਲਾਈਵ ਸਾਂਝੀ ਕੀਤੀ ਜਾ ਰਹੀ ਹੈ। ਪਲ ਪਲ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਮੰਦਭਾਗੀ ਘਟਨਾ ਹੁਣੇ ਹੀ ਜਿਹੜੀ ਆ ਕੁਝ ਮਿੰਟ ਪਹਿਲੇ GURUHARSAHAI ਹਲਕੇ ਦੇ ਪਿੰਡ ਨਨਾਰੀ ਖੋਖਰ ਦੇ ਲਾਗੇ ਵਾਪਰੀ ਹੈਗੀ ਆ। ਗੋਲੂ ਕਾ ਮੋੜ ਨਨਾਰੀ ਖੋਖਰ ਦੇ ਵਿਚਾਲੇ ਇਹ ਘਟਨਾ ਵਾਪਰੀ ਹੈ, ਜਿਸ ਕਰਕੇ ਪਰੇਸ਼ਾਨ ਜਿਹੜੇ ਆ ਲੋਕ, ਜਿਹੜੇ ਪਰਿਵਾਰਕ ਮੈਂਬਰ ਆ, ਉਹ ਇੱਥੇ ਜ਼ਰੂਰ ਇਕੱਠੇ ਹੋ ਗਏ, ਪਿੰਡ ਵਾਸੀ ਇਕੱਠੇ ਹੋ ਗਏ ਤੇ ਫੱਟੜ ਹੋਈਆਂ ਨੂੰ, ਜਿਹੜੇ ਨੌਜਵਾਨ ਫੱਟੜ ਹੋਏ, ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।